ਕੁੜੀ ਮੁੰਡੇ ਵਾਲਿਆਂ ਦੇ ਪੈਸੇ ਲਵਾ ਕੇ ਇੰਗਲੈਂਡ ਜਾਣਾ ਚਾਹੁੰਦੀ ਸੀਗੀ। ਇੰਗਲੈਂਡ ਜਾ ਕੇ ਉਹ ਆਪਣੇ ਆਸ਼ਕ ਨਾਲ ਵਿਆਹ ਕਰਾਉਣਾ ਚਾਹੁੰਦੀ ਸੀਗੀ, ਪਰ ਉਸ ਕਮਲੀ ਨੂੰ ਇਹ ਨਹੀਂ ਸੀ ਪਤਾ ਵੀ ਤੂੰ ਜਿਹਦੇ ਨਾਲ ਮੰਗੀ ਹੋਈ ਆ, ਉਹ ਵੀ ਅੱਗੋਂ ਮਾਝੇ ਵਾਲਾ ਆ। ਤੇ ਫਿਰ ਮਾਝੇ ਵਾਲੇ ਨੇ ਕੁੜੀ ਵਾਲਿਆਂ ਦੀਆਂ ਇਹੋ ਜਿਹੀਆਂ ਪੂਛਾਂ ਚਕਾਈਆਂ, ਫਿਰ ਕੰਨਾਂ ਨੂੰ ਹੱਥ ਲਾਉਂਦੇ ਸੀ, ਨਾਲੇ ਉਹ ਕੁੜੀ ਵੀ ਹੱਥ ਜੋੜਦੀ ਸੀਗੀ। ਇੰਗਲੈਂਡ ਬੈਠੇ ਬੈਠੇ ਨੇ ਇਹੋ ਜਿਹੀ ਗੇਮ ਘੁਮਾਈ ਕਿ ਜਿਹੜੇ ਕੁੜੀ ਦੇ ਆਸ਼ਕ ਬਣੇ ਫਿਰਦੇ ਸੀ, ਸਾਰਿਆਂ ਨੂੰ ਲੱਭ ਲਿਆ ਵੀ ਕੌਣ ਕਿੱਥੋਂ ਦਾ ਤੇ ਕੌਣ ਕਿੱਥੋਂ ਦਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਪੰਜਾਬ ਦੇ ਵਿੱਚ ਤਾਂ ਉਹ ਬਾਈ ਤਰਨਤਾਰਨ ਸਾਈਡ ਦਾ, ਪਰ ਵੀਹ ਬਾਈ ਸਾਲਾਂ ਤੋਂ ਉਹ ਬਾਈ ਇੰਗਲੈਂਡ ਦੇ ਵਿੱਚ ਰਹਿ ਰਿਹਾ। ਚਲੋ ਜੀ, ਬਾਈ ਇੰਗਲੈਂਡ ਦੇ ਵਿੱਚ ਰਹਿ ਰਿਹਾ ਹੁੰਦਾ, ਬਹੁਤ ਸੋਹਣੀ ਜ਼ਿੰਦਗੀ ਚੱਲ ਰਹੀ ਹੁੰਦੀ ਆ, ਬਾਈ ਕੁਵਾਰਾ ਹੁੰਦਾ। ਤਾਂ ਮਾੜੀ ਕਿਸਮਤ ਨੂੰ ਕੀ ਹੁੰਦਾ ਹੈ ਕਿ ਸੰਨ ਦੋ ਹਜ਼ਾਰ ਦਸ ਦੇ ਵਿੱਚ ਬਾਈ ਮਾੜਾ ਮੋਟਾ ਢਿੱਲਾ ਮੱਠਾ ਹੁੰਦਾ ਆ। ਉੱਥੇ ਬਾਈ ਦੇ ਕੋਈ ਇੰਜੈਕਸ਼ਨ ਲਾਇਆ ਜਾਂਦਾ ਆ, ਜਿਹੜਾ ਕਿ ਸਾਈਡ ਇਫੈਕਟ ਕਰ ਜਾਂਦਾ ਤੇ ਬਾਈ ਦੀਆਂ ਦੋਨੇ ਕਿਡਨੀਆਂ ਖਰਾਬ ਹੋ ਜਾਂਦੀਆਂ। ਚਲੋ ਜੀ, ਜਦੋਂ ਬਾਈ ਨੇ ਟੈਸਟ ਟੂਸਟ ਕਰਾਏ, ਪਤਾ ਲੱਗਿਆ ਵੀ ਕਿਡਨੀਆਂ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ। ਬਾਈ ਵਿਚਾਰਾ ਦਵਾਈ ਦਵਾਈ ਲੈਣ ਲੱਗ ਗਿਆ, ਆਪਦਾ ਇਲਾਜ ਕਰਾਉਣ ਲੱਗ ਗਿਆ ਤੇ ਨਾਲੋਂ ਨਾਲ ਬਾਈ ਕੰਮ ਵੀ ਕਰਿਆ ਕਰੇ। ਪਰ ਮਾੜੀ ਕਿਸਮਤ ਨੂੰ ਇੱਕ ਦਿਨ ਇਹੋ ਜਿਹਾ ਆਉਂਦਾ ਕਿ ਬਾਈ ਦੀ ਸਾਰੀ ਬਾਡੀ ਬਿਲਕੁਲ ਕੰਮ ਛੱਡ ਜਾਂਦੀ ਆ, ਬਾਈ ਦੀ ਬਾਡੀ ਬਿਲਕੁਲ ਹੈਂਗ ਹੋ ਜਾਂਦੀ ਆ। ਚਲੋ ਜੀ, ਫਿਰ ਬਾਈ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ। ਉੱਥੇ ਡਾਕਟਰਾਂ ਨੇ ਦੱਸਿਆ ਵੀ ਜਿਹੜੀ ਤੁਹਾਡੀਆਂ ਕਿਡਨੀਆਂ ਨੇ, ਉਹ ਬਿਲਕੁਲ ਕੰਮ ਕਰਨੀਆਂ ਬੰਦ ਹੋ ਚੁੱਕੀਆਂ ਨੇ। ਚਲੋ ਜੀ, ਫਿਰ ਡਾਇਲਸਿਸ ਵਗੈਰਾ ਹੁੰਦੀਆਂ ਨੇ, ਬਾਈ ਮਸ਼ੀਨਾਂ ਤੇ ਹੋ ਜਾਂਦਾ ਵਿਚਾਰਾ। ਜਦੋਂ ਬਾਈ ਮਸ਼ੀਨਾਂ ਦੇ ਉੱਪਰ ਹੋ ਜਾਂਦਾ ਆ, ਜਦੋਂ ਡਾਕਟਰ ਮਸ਼ੀਨਾਂ ਦੇ ਉੱਪਰ ਬਾਈ ਨੂੰ ਪਾ ਦਿੰਦੇ ਆ, ਤਾਂ ਘੱਟੋ ਘੱਟ ਦੋ ਤਿੰਨ ਸਾਲ ਬਾਈ ਮਸ਼ੀਨਾਂ ਦੇ ਉੱਪਰ ਰਿਹਾ ਵਿਚਾਰਾ। ਤੇ ਬਾਈ ਕਹਿੰਦਾ ਵੀ ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਆ ਕਿ ਜਿਨ੍ਹਾਂ ਦੇ ਮੈਂ ਦੁੱਖ ਸੁੱਖ ਦੇ ਵਿੱਚ ਖੜਦਾ ਰਿਹਾ ਇੰਗਲੈਂਡ ਦੇ ਵਿੱਚ, ਜਿਹੜੇ ਮੁੰਡਿਆਂ ਨੂੰ ਮੈਂ ਹੱਥੀਂ ਕੰਮ ਸਿਖਾਇਆ, ਕਈਆਂ ਨੂੰ ਮੈਂ ਕੰਮ ਦਵਾਇਆ, ਜਿਨ੍ਹਾਂ ਨੂੰ ਮੈਂ ਬਿਲਡਰ ਤੱਕ ਵੀ ਬਣਾਇਆ, ਉਹਨਾਂ ਨੇ ਵੀ ਕਦੇ ਆ ਕੇ ਮੈਨੂੰ ਪਾਣੀ ਦੀ ਘੁੱਟ ਨਹੀਂ ਦਿੱਤੀ, ਲੈ ਵੀ ਤੂੰ ਪਾਣੀ ਦੀ ਘੁੱਟ ਪੀ ਲੈ। ਕਹਿੰਦਾ ਵੀ ਜਿੰਨਾ ਵੀ ਦੁੱਖ ਦਾ ਸਮਾਂ ਸੀਗਾ, ਉਹ ਮੈਂ ਇਕੱਲੇ ਨੇ ਆਪਦੇ ਪਿੰਡੇ ਤੇ ਹੰਡਾਇਆ। ਔਖੇ ਟਾਈਮ ਦੇ ਵਿੱਚ ਮੇਰੇ ਨਾਲ ਕੋਈ ਬੰਦਾ ਖੜਿਆ ਨਹੀਂਗਾ। ਚਲੋ ਜੀ, ਬਾਈ ਵਿਚਾਰੇ ਦਾ ਇਲਾਜ ਚੱਲ ਰਿਹਾ ਹੁੰਦਾ, ਬਾਈ ਮਸ਼ੀਨਾਂ ਦੇ ਉੱਪਰ ਪਿਆ ਹੁੰਦਾ। ਤੇ ਉਧਰੋਂ ਦੇਖੋ ਮਾੜੀ ਕਿਸਮਤ ਨੂੰ ਕੀ ਹੁੰਦਾ ਕਿ ਜਿਹੜੇ ਬਾਈ ਦੇ ਮਾਤਾ ਪਿਤਾ ਸੀ, ਇੱਕ ਬਾਈ ਦਾ ਭਰਾ ਸੀ, ਉਹ ਤਾਂ ਪੰਜਾਬ ਦੇ ਵਿੱਚ ਰਹਿੰਦੇ ਸੀਗੇ। ਤਾਂ ਉਧਰੋਂ ਬਾਈ ਦੀਆਂ ਦੋਨੇ ਕਿਡਨੀਆਂ ਖਰਾਬ ਹੋ ਚੁੱਕੀਆਂ, ਉਧਰੋਂ ਪੰਜਾਬ ਬੈਠੀ ਮਾਂ ਕੈਂਸਰ ਦੀ ਪੀੜਤ ਹੋ ਗਈ। ਪੁੱਤ ਕਿਡਨੀਆਂ ਖਰਾਬ ਹੋਣ ਕਰਕੇ ਬਿਮਾਰੀ ਨਾਲ ਜੂਝ ਰਿਹਾ ਤੇ ਮਾਂ ਵਿਚਾਰੀ ਕੈਂਸਰ ਨਾਲ ਘੁਲਦੀ ਪਈ ਹੈ। ਤੁਸੀਂ ਸੋਚ ਕੇ ਦੇਖੋ ਕਿ ਉਹ ਕਿੱਡੀ ਮਾੜੀ ਘੜੀ ਹੋਊਗੀ, ਪਰਿਵਾਰ ਤੇ ਕੀ ਬੀਤ ਰਹੀ ਹੋਊਗੀ ਤੇ ਉਸ ਮਾਂ ਦੇ ਦਿਲ ਤੇ ਕੀ ਬੀਤ ਰਹੀ ਹੋਊਗੀ ਜਿਹਦਾ ਪੁੱਤ ਸਾਹਾਂ ਤੇ ਪਿਆ ਹੋਵੇ ਤੇ ਆਪ ਉਹ ਕੈਂਸਰ ਦੀ ਪੀੜਤ ਹੋ ਗਈ ਹੋਵੇ। ਚਲੋ ਜੀ, ਇਸ ਤਰ੍ਹਾਂ ਮਾੜਾ ਸਮਾਂ ਲੰਘਦਾ ਰਹਿੰਦਾ।
ਪਰ ਜਿਹੜੇ ਬਾਈ ਹੋਰੀ ਸੀ, ਬਾਈ ਕਾ ਸਾਰਾ ਪਰਿਵਾਰ ਸੀ, ਉਹ ਗੁਰੂ ਘਰ ਨੂੰ ਬਹੁਤ ਮੰਨਦੇ ਸੀ, ਉਹ ਦਰਬਾਰ ਸਾਹਿਬ ਬਹੁਤ ਜਾਂਦੇ ਸੀਗੇ। ਚਲੋ ਜੀ, ਜਿਹੜੇ ਮਾਤਾ ਪਿਤਾ ਸੀਗੇ ਉਹ ਚਾਹੁੰਦੇ ਸੀ ਅਸੀਂ ਆਪਦੇ ਪੁੱਤ ਕੋਲੇ ਜਾਈਏ, ਸਾਡਾ ਪੁੱਤ ਉੱਥੇ ਵਿਚਾਰਾ ਬਿਮਾਰ ਪਿਆ ਇੰਗਲੈਂਡ ਦੇ ਵਿੱਚ। ਪਰ ਜਿਹੜਾ ਬਾਈ ਸੀਗਾ ਉਹਨੇ ਆਪਦੇ ਮਾਂ ਪਿਓ ਨੂੰ ਇੱਕ ਗੱਲ ਕਹੀ ਕਿ ਤੁਸੀਂ ਇੱਥੇ ਨਾ ਆਇਆ ਜੇ, ਮੇਰੀ ਹਾਲਤ ਬਹੁਤ ਖਰਾਬ ਆ, ਤੁਹਾਨੂੰ ਕੌਣ ਇੱਥੇ ਸਾਂਭੂਗਾ, ਤੁਸੀਂ ਕਿਵੇਂ ਇੱਥੇ ਰਹੋਗੇ, ਤੁਹਾਨੂੰ ਕੌਣ ਏਅਰਪੋਰਟ ਤੋਂ ਲੈਣ ਜਾਊਗਾ, ਤੁਸੀਂ ਕਿਵੇਂ ਇੱਥੇ ਐਡਜਸਟ ਕਰੋਗੇ। ਮੇਰੇ ਇੱਕ ਦਿਲ ਦੀ ਰੀਝ ਆ ਕਿ ਜਦੋਂ ਮੇਰੀ ਮਾਂ ਇੰਗਲੈਂਡ ਦੇ ਵਿੱਚ ਆਵੇ ਤੇ ਮੈਂ ਏਅਰਪੋਰਟ ਤੋਂ ਖੁਦ ਰਿਸੀਵ ਕਰਨ ਲਈ ਜਾਵਾਂ। ਚਲੋ ਜੀ, ਬਾਈ ਦੀ ਮਾਤਾ ਜੀ ਦਰਬਾਰ ਸਾਹਿਬ ਜਾ ਕੇ ਅਰਦਾਸ ਕਰਦੇ ਨੇ ਕਿ ਹੇ ਪ੍ਰਮਾਤਮਾ, ਮੇਰੀ ਵੀ ਬਿਮਾਰੀ ਕੱਟ ਤੇ ਮੇਰੇ ਪੁੱਤ ਨੂੰ ਵੀ ਤੰਦਰੁਸਤ ਕਰ ਤੇ ਸਾਡਾ ਮਾਂ ਪੁੱਤ ਦਾ ਮਿਲਾਪ ਹੋਵੇ। ਚਲੋ ਜੀ, ਮਹਾਰਾਜ ਦੀ ਕਿਰਪਾ ਹੁੰਦੀ ਆ, ਜਿਹੜੇ ਬਾਈ ਦੀ ਮਾਤਾ ਜੀ ਹੁੰਦੇ ਆ ਉਹਨਾਂ ਦਾ ਇਲਾਜ ਚੱਲਦਾ ਆ, ਉਹ ਕੈਂਸਰ ਤੋਂ ਬਿਲਕੁਲ ਠੀਕ ਹੋ ਜਾਂਦੇ ਆ। ਤਾਂ ਸੰਨ ਦੋ ਹਜ਼ਾਰ ਸਤਾਰਾਂ ਦਾ ਸਮਾਂ ਆ ਜਾਂਦਾ। ਸੰਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਬਾਈ ਦੀਆਂ ਜਿਹੜੀਆਂ ਕਿਡਨੀਆਂ ਹੁੰਦੀਆਂ ਨੇ ਦੋਵੇਂ, ਉਹ ਟਰਾਂਸਪਲਾਂਟ ਹੁੰਦੀਆਂ ਨੇ। ਚਲੋ ਜੀ, ਬਾਈ ਦੀਆਂ ਕਿਡਨੀਆਂ ਚੇਂਜ ਕਰ ਦਿੱਤੀਆਂ ਜਾਂਦੀਆਂ ਨੇ। ਹਜੇ ਬਾਈ ਦੀਆਂ ਕਿਡਨੀਆਂ ਚੇਂਜ ਕੀਤੀਆਂ ਨੂੰ ਸਿਰਫ ਸੱਤ ਅੱਠ ਦਿਨਾਂ ਦਾ ਸਮਾਂ ਹੁੰਦਾ, ਜਦੋਂ ਕਿ ਬਾਈ ਆਪਦੇ ਮਾਤਾ ਪਿਤਾ ਨੂੰ ਫੋਨ ਕਰ ਦਿੰਦਾ ਵੀ ਤੁਸੀਂ ਟਿਕਟ ਕਰਾ ਕੇ ਮੇਰੇ ਕੋਲੇ ਇੰਗਲੈਂਡ ਆ ਜਾਓ। ਚਲੋ ਜੀ, ਮਾਂ ਪਿਓ ਇੰਗਲੈਂਡ ਦੇ ਏਅਰਪੋਰਟ ਤੇ ਪਹੁੰਚਦੇ ਆ। ਸਿਰਫ ਹਜੇ ਸੱਤ ਅੱਠ ਦਿਨ ਦਾ ਸਮਾਂ ਹੁੰਦਾ ਜਦੋਂ ਬਾਈ ਦੀਆਂ ਹਜੇ ਕਿਡਨੀਆਂ ਟਰਾਂਸਪਲਾਂਟ ਹੋਈਆਂ ਹੁੰਦੀਆਂ ਨੇ, ਆਪਰੇਟ ਹੋਏ ਹੁੰਦੇ ਨੇ, ਤਾਂ ਬਾਈ ਆਪਦੀ ਗੱਡੀ ਲੈ ਕੇ ਬਿਲਕੁਲ ਕੱਲਾ ਏਅਰਪੋਰਟ ਤੇ ਆਪਦੇ ਮਾਂ ਪਿਓ ਨੂੰ ਰਿਸੀਵ ਕਰਨ ਲਈ ਜਾਂਦਾ। ਮਾਂ ਪੁੱਤ ਗਲੇ ਲੱਗ ਕੇ ਮਿਲਦੇ ਆ। ਤੁਹਾਨੂੰ ਪਤਾ ਕਿ ਮਾਂ ਦੀਆਂ ਆਂਦਰਾਂ ਹੁੰਦੀਆਂ ਨੇ ਹਨਾ, ਪੁੱਤਾਂ ਵਿੱਚ ਮਾਵਾਂ ਦੀ ਜਾਨ ਹੁੰਦੀ ਆ। ਤੁਸੀਂ ਇਹ ਸੋਚ ਕੇ ਦੇਖਿਓ ਕਿ ਜਦੋਂ ਇੱਕ ਮਾਂ ਕੈਂਸਰ ਤੋਂ ਠੀਕ ਹੋ ਕੇ ਆਪਦੇ ਪੁੱਤ ਨੂੰ ਮਿਲਣ ਲਈ ਇੰਗਲੈਂਡ ਏਅਰਪੋਰਟ ਤੇ ਖੜੀ ਹੋਊਗੀ ਤੇ ਪੁੱਤ ਦਾ ਹਜੇ ਹਫ਼ਤਾ ਹੋਇਆ ਹੋਵੇ ਆਪਰੇਟ ਹੋਏ ਨੂੰ ਤੇ ਮਾਂ ਦੇ ਕਾਲਜ 'ਚ ਰੁੱਗ ਭਰਿਆ ਗਿਆ ਹੋਣਾ ਹਨਾ, ਉਹ ਕੰਡੀਸ਼ਨ ਉਹ ਪਰਿਵਾਰ ਹੀ ਸਮਝ ਸਕਦਾ ਕਿ ਉਸ ਟਾਈਮ ਤੇ ਉਸ ਪਰਿਵਾਰ ਤੇ ਕੀ ਬੀਤੀ ਹੋਣੀ ਹੈ। ਚਲੋ ਜੀ, ਮਾਂ ਪਿਓ ਆ ਜਾਂਦੇ ਆ ਬਾਈ ਕੋਲੇ ਇੰਗਲੈਂਡ। ਬਾਈ ਦਾ ਵੀ ਆਪਰੇਟ ਹੋ ਚੁੱਕਿਆ ਸੀ, ਬਾਈ ਵੀ ਹੌਲੀ ਹੌਲੀ ਠੀਕ ਹੋਣਾ ਸ਼ੁਰੂ ਹੋ ਚੁੱਕਿਆ ਸੀਗਾ। ਆਪਦੇ ਮਾਤਾ ਪਿਤਾ ਦੀ ਸੇਵਾ ਵੀ ਕਰਿਆ ਕਰੇ, ਮਾਤਾ ਪਿਤਾ ਨੂੰ ਘੁਮਾਉਣ ਵੀ ਲੈ ਕੇ ਜਾਇਆ ਕਰੇ। ਕਹਿਣ ਦਾ ਮਤਲਬ ਕਿ ਬੰਦੇ ਨੇ ਇੰਨੇ ਦੁਖੀ ਹਾਲਾਤਾਂ ਦੇ ਵਿੱਚ ਵੀ ਬਿਲਕੁਲ ਮੌਤ ਦੇ ਮੂੰਹ ਚੋਂ ਵਾਪਸ ਆ ਕੇ ਵੀ ਆਪਣੇ ਆਪ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਿਆ, ਕਿਉਂਕਿ ਜਿਹੜਾ ਇਹ ਬਾਈ ਆ ਬੜੇ ਫੱਕਰ ਸੁਭਾਅ ਦਾ, ਰੱਬ ਨੂੰ ਮੰਨਣ ਵਾਲਾ ਬੰਦਾ, ਬਹੁਤ ਘੈਂਟ ਬੰਦਾ। ਚਲੋ ਜੀ, ਬਾਈ ਠੀਕ ਹੋ ਜਾਂਦਾ, ਹੌਲੀ ਹੌਲੀ ਸਮਾਂ ਲੰਘਦਾ, ਮਾਤਾ ਪਿਤਾ ਇੰਗਲੈਂਡ ਤੋਂ ਵਾਪਸ ਆ ਜਾਂਦੇ ਆ। ਤਾਂ ਸੰਨ ਦੋ ਹਜ਼ਾਰ ਵੀਹ ਦਾ ਸਮਾਂ ਆ ਜਾਂਦਾ। ਜਦੋਂ ਸੰਨ ਦੋ ਹਜ਼ਾਰ ਵੀਹ ਦਾ ਸਮਾਂ ਆਉਂਦਾ, ਉਦੋਂ ਕੀ ਹੁੰਦਾ ਕਿ ਬਾਈ ਦੇ ਵਿਆਹ ਬਾਰੇ ਸੋਚਿਆ ਜਾਂਦਾ, ਕਿਉਂਕਿ ਬਾਈ ਦੀਆਂ ਕਿਡਨੀਆਂ ਟਰਾਂਸਪਲਾਂਟ ਹੋ ਚੁੱਕੀਆਂ ਸੀ, ਬਾਈ ਬਿਲਕੁਲ ਠੀਕ ਹੋ ਚੁੱਕਿਆ ਸੀ, ਤੰਦਰੁਸਤ ਹੋ ਚੁੱਕਿਆ ਸੀਗਾ। ਫਿਰ ਬਾਈ ਦਾ ਰਿਸ਼ਤਾ ਕਿੱਥੇ ਕੀਤਾ ਜਾਂਦਾ? ਬਾਈ ਦੀ ਸੱਕੀ ਭਾਬੀ ਦੀ ਭੂਆ ਦੀ ਕੁੜੀ ਦੇ ਨਾਲ ਬਾਈ ਦੀ ਅੰਗੇਜਮੈਂਟ ਹੋ ਜਾਂਦੀ ਹੈ। ਚਲੋ ਜੀ, ਬਾਈ ਦਾ ਮਾਂ ਪਿਓ ਜਾਂਦਾ, ਕੁੜੀ ਦੇਖ ਕੇ ਤੇ ਬਾਈ ਦੀ ਮਾਂ ਉਸ ਕੁੜੀ ਨੂੰ ਅੰਗੇਜਮੈਂਟ ਦੇ ਟਾਈਮ ਤੇ ਇੱਕ ਰਿੰਗ ਪਾ ਕੇ ਆਉਂਦੀ ਆ। ਬਾਕੀ ਜਿਹੜੇ ਸ਼ਗਨ ਵਿਹਾਰ ਹੁੰਦੇ ਉਹ ਸਾਰੇ ਹੁੰਦੇ ਆ। ਚਲੋ ਜੀ, ਜਦੋਂ ਬਾਈ ਦਾ ਮੰਗਣਾ ਹੋ ਜਾਂਦਾ ਤੇ ਬਾਈ ਨੂੰ ਕੁਛ ਕੁ ਰਿਸ਼ਤੇਦਾਰ ਇਹ ਗੱਲ ਕਹਿੰਦੇ ਆ ਵੀ ਤੂੰ ਐਂ ਕਰੀਂ ਵੀ ਤੇਰੀਆਂ ਹੁਣ ਕਿਡਨੀਆਂ ਟਰਾਂਸਪਲਾਂਟ ਹੋਈਆਂ ਨੇ, ਤੇਰੇ ਆਪਰੇਟ ਹੋਏ ਨੇ, ਤੂੰ ਇਹ ਗੱਲ ਉਸ ਕੁੜੀ ਨੂੰ ਬਿਲਕੁਲ ਨਹੀਂ ਦੱਸਣੀ, ਤੂੰ ਇਸ ਗੱਲ ਤੇ ਮਿੱਟੀ ਪਾ ਦੇ। ਪਰ ਜਿਹੜਾ ਬਾਈ ਸੀ ਉਹ ਕਹਿੰਦਾ ਬਾਈ ਨਹੀਂ ਨਹੀਂ, ਇਹ ਕੰਮ ਨਹੀਂ ਹੋਣਾ, ਵੀ ਮੇਰਾ ਜ਼ਮੀਰ ਜਾਗਦਾ ਆ, ਮਰਿਆ ਨਹੀਂ, ਮੈਂ ਜਿਹਦੇ ਨਾਲ ਲਾਵਾਂ ਲੈਣੀਆਂ ਨੇ ਗੁਰੂ ਦੀ ਹਜ਼ੂਰੀ 'ਚ, ਜਿਹਨੂੰ ਮੈਂ ਜੀਵਨ ਸਾਥਣ ਬਣਾਉਣਾ ਆ, ਮੈਂ ਉਸ ਕੁੜੀ ਤੋਂ ਕੁਛ ਨਹੀਂ ਲੁਕਾਉਣਾ। ਬੇਸ਼ੱਕ ਉਹ ਮੇਰੇ ਨਾਲ ਵਿਆਹ ਕਰਾਵੇ ਨਾ ਕਰਾਵੇ, ਉਹ ਉਹਦੀ ਮਰਜ਼ੀ ਆ, ਪਰ ਮੈਂ ਉਹਦੇ ਕੋਲੋਂ ਕੁਛ ਨਹੀਂ ਲੁਕਾਉਣਾ। ਤੁਹਾਨੂੰ ਪਤਾ ਕਿ ਜਿਹੜਾ ਬੰਦਾ ਅਸਲ ਮਰਦ ਹੁੰਦਾ ਨਾ, ਉਹ ਇਹੋ ਜਿਹੀਆਂ ਹਰਕਤਾਂ ਨਹੀਂ ਕਰਦਾ ਹੁੰਦਾ, ਉਹ ਕਦੇ ਵੀ ਕੋਈ ਗੱਲ ਨਹੀਂ ਲੁਕਾਉਂਦਾ ਹੁੰਦਾ, ਉਹ ਆਪਦੀਆਂ ਸਾਰੀਆਂ ਗੱਲਾਂ ਖੁੱਲ੍ਹ ਕੇ ਦੱਸਦਾ ਹੁੰਦਾ ਵੀ ਬਾਈ ਮੈਂ ਇਹੋ ਜਿਹਾ ਸੀ, ਮੇਰੇ ਨਾਲ ਆਹ ਕੁਝ ਹੋਇਆ, ਐਵੇਂ ਐਵੇਂ ਮੈਂ ਸਮਾਂ ਹੰਢਾਇਆ। ਚਲੋ ਜੀ, ਜਦੋਂ ਕੁੜੀ ਅੰਗੇਜਮੈਂਟ ਤੋਂ ਬਾਅਦ ਬਾਈ ਨਾਲ ਫੋਨ ਤੇ ਗੱਲਬਾਤ ਕਰਨੀ ਸ਼ੁਰੂ ਕਰ ਦਿੰਦੀ ਆ ਤਾਂ ਬਾਈ ਉਹਨੂੰ ਪਹਿਲੇ ਦਿਨ ਹੀ ਇਹ ਗੱਲ ਦੱਸ ਦਿੰਦਾ ਵੀ ਭਾਈ ਗੱਲ ਸੁਣ ਲਾ, ਤੂੰ ਮੇਰੇ ਨਾਲ ਮੰਗਣਾ ਕਰਾ ਲਿਆ, ਚਲੋ ਵਧੀਆ ਗੱਲ ਆ, ਪਰ ਮੇਰੇ ਆਪਰੇਟ ਹੋਏ ਆ, ਮੇਰੀਆਂ ਦੋਨੇ ਕਿਡਨੀਆਂ ਬਦਲੀਆਂ ਗਈਆਂ ਨੇ, ਮੇਰੀਆਂ ਦੋਨੇ ਕਿਡਨੀਆਂ ਟਰਾਂਸਪਲਾਂਟ ਹੋਈਆਂ ਨੇ, ਕੱਲ੍ਹ ਨੂੰ ਨਾ ਕਹੀਂ ਕਿ ਹਾਂ ਵੀ ਮੈਨੂੰ ਦੱਸਿਆ ਨਹੀਂ, ਜੇ ਨਹੀਂ ਵੋ ਨਹੀਂ। ਬਾਈ ਨੇ ਆਪਦੇ ਬਾਰੇ A to Z ਗੱਲ ਦੱਸਤੀ ਸਾਰੀ। ਕੁੜੀ ਕਹਿੰਦੀ ਮੈਨੂੰ ਕੋਈ ਪ੍ਰੋਬਲਮ ਨਹੀਂ। ਚਲੋ ਜੀ, ਹੁਣ ਬਾਈ ਨਾਲ ਫੋਨ ਤੇ ਕੁੜੀ ਡੇਲੀ ਗੱਲਬਾਤ ਕਰਿਆ ਕਰੇ। ਜਿਹੜੀ ਕੁੜੀ ਸੀ ਉਹਨੇ ਇੱਧਰੋਂ ਆਈਲੈਟਸ ਕਰਕੇ ਇੰਗਲੈਂਡ ਜਾਣਾ ਸੀ ਤੇ ਇੰਗਲੈਂਡ ਜਾ ਕੇ ਬਾਈ ਹਰਾਂ ਨਾਲ ਵਿਆਹ ਕਰਾਉਣਾ ਸੀਗਾ। ਚਲੋ ਜੀ, ਕੁੜੀ ਨੇ ਇੱਕ ਵਾਰੀ ਆਈਲੈਟਸ ਕਰਿਆ, ਦੋ ਵਾਰੀ ਆਈਲੈਟਸ ਕਰਿਆ, ਪਤਾ ਨਹੀਂ ਕਰਿਆ ਜਾਂ ਨਹੀਂ ਕਰਿਆ, ਇਹ ਵੀ ਰੱਬ ਹੀ ਜਾਣਦਾ ਆ, ਕਿਉਂਕਿ ਬਾਈ ਕਹਿੰਦਾ ਮੈਨੂੰ ਨਹੀਂ ਯਕੀਨ ਉਹ ਇੱਥੇ ਕੀ ਕਰਦੀ ਫਿਰੀ ਆ। ਦੋ ਤਿੰਨ ਸਾਲ ਦਾ ਸਮਾਂ ਗੁਜ਼ਰਦਾ ਤਾਂ ਜਿਹੜਾ ਬਾਈ ਹੁੰਦਾ, ਬਾਈ ਨੂੰ ਉਸ ਕੁੜੀ ਤੇ ਸ਼ੱਕ ਹੋ ਜਾਂਦਾ ਵੀ ਇਹ ਕਿਸੇ ਹੋਰ ਬੰਦੇ ਨਾਲ ਗੱਲਬਾਤ ਜ਼ਰੂਰ ਕਰਦੀ ਆ। ਫਿਰ ਜਦੋਂ ਬਾਈ ਮਾੜੀ ਜਿਹੀ ਇਨਕੁਆਇਰੀ ਕਰਦਾ ਉਸ ਗੱਲਬਾਤ ਬਾਰੇ ਤਾਂ ਬਾਈ ਨੂੰ ਇਹ ਪਤਾ ਲੱਗਦਾ ਕਿ ਜਿਹੜਾ ਮੇਰਾ ਬਹੁਤ ਗੂੜ੍ਹਾ ਮਿੱਤਰ ਬਣਿਆ, ਜਿਹੜਾ ਮੇਰੇ ਨਾਲ ਇੱਕੋ ਥਾਲੀ 'ਚ ਰੋਟੀ ਖਾਂਦਾ ਰਿਹਾ, ਉਸ ਬੰਦੇ ਨਾਲ ਇਹ ਕੁੜੀ ਗੱਲਬਾਤ ਕਰਦੀ ਆ। ਕਹਿਣ ਦਾ ਮਤਲਬ ਕਿ ਯਾਰ ਨੇ ਹੀ ਯਾਰ ਦੀ ਪਿੱਠ 'ਚ ਛੁਰਾ ਮਾਰਤਾ। ਚਲੋ ਜੀ, ਜਿਹੜਾ ਉਹ ਬਾਈ ਦਾ ਮਿੱਤਰ ਸੀ, ਬੜਾ ਗੂੜ੍ਹਾ ਬਣਿਆ ਸੀ, ਬੜਾ ਭਰਾ ਬਣਿਆ ਸੀ, ਬਾਈ ਨੇ ਉਹਨੂੰ ਪੁੱਛਿਆ ਵੀ ਦੇਖ ਬਾਈ, ਵੀ ਜੇ ਤੂੰ ਉਸ ਕੁੜੀ ਨਾਲ ਗੱਲਬਾਤ ਕਰਦਾ ਤਾਂ ਮੈਨੂੰ ਅੱਜ ਦੱਸ ਦੇ, ਕੋਈ ਚੱਕਰ ਨਹੀਂ, ਕੋਈ ਗੱਲਬਾਤ ਨਹੀਂ, ਮੇਰਾ ਸਿਰਫ ਮੰਗਣਾ ਹੋਇਆ, ਮੈਂ ਪਿੱਛੇ ਹਟ ਜਾਊਂਗਾ, ਮੈਨੂੰ ਕੋਈ ਲੈਣਾ ਦੇਣਾ ਹੈ ਨਹੀਂਗਾ। ਜਿਹੜਾ ਹੁਣ ਅੱਗੋਂ ਯਾਰ ਸੀਗਾ ਉਹ ਅੱਗੋਂ ਪਤੰਦਰ ਪੈਰਾਂ ਤੇ ਪਾਣੀ ਨਾ ਪੈਣ ਦੇਵੇ। ਉਹ ਕਵੇ ਨਾ ਨਾ ਬਾਈ, ਮੇਰੀ ਤਾਂ ਉਹਦੇ ਨਾਲ ਗੱਲਬਾਤ ਹੀ ਕੋਈ ਨਹੀਂ, ਬਾਈ ਮੈਂ ਤਾਂ ਜਾਣਦਾ ਹੀ ਨਹੀਂ ਕੌਣ ਆ, ਕਿਵੇਂ ਆ, ਜੇ ਆ ਵੋ ਆ। ਉਹ ਯਾਰ ਐਡਾ ਕੁ ਖੱਚ ਨਿਕਲਿਆ ਵੀ ਉਹ ਬੰਦਾ ਆਪਦੇ ਮਾਂ ਪਿਓ ਦੀਆਂ ਝੂਠੀਆਂ ਸਹੁੰਆਂ ਖਾ ਗਿਆ। ਉਹ ਗੁਰੂ ਘਰ ਵੱਲ ਮੂੰਹ ਕਰਕੇ ਝੂਠੀਆਂ ਸਹੁੰਆਂ ਖਾ ਗਿਆ। ਗੁਰੂ ਘਰ ਦੇ ਅੰਦਰ ਜਾ ਕੇ ਉਹ ਬੰਦਾ ਝੂਠੀਆਂ ਸਹੁੰਆਂ ਖਾ ਗਿਆ। ਜਦੋਂ ਫਿਰ ਸਿੱਧੇ ਉਂਗਲ ਨਾਲ ਘਿਓ ਨਾ ਨਿਕਲਿਆ ਤੇ ਫਿਰ ਜਦੋਂ ਬਾਈ ਨੇ ਮਾੜੀ ਜਿਹੀ ਟੇਢੀ ਉਂਗਲ ਕੀਤੀ ਤੇ ਫਿਰ ਉਹ ਤੋਤੇ ਵਾਂਗੂ ਬੋਲਣ ਲੱਗ ਗਿਆ। ਫਿਰ ਉਹਨੇ A to Z ਸਾਰੀਆਂ ਗੱਲਾਂ ਦੱਸੀਆਂ ਵੀ ਹਾਂ, ਇਹ ਕੁੜੀ ਮੇਰੇ ਨਾਲ ਦੋ ਹਜ਼ਾਰ ਪੰਦਰਾਂ ਤੋਂ ਗੱਲਬਾਤ ਕਰਦੀ ਆ, ਅਸੀਂ ਗੱਲਾਂ ਬਾਤਾਂ ਕਰਦੇ ਆਂ, ਜੇ ਕਰਦੇ ਆਂ, ਉਹ ਕਰਦੇ ਆਂ। ਚਲੋ ਜੀ, ਉਹ ਗੱਲ ਹੋਈ ਨਿਬੜੀ। ਉਸ ਤੋਂ ਬਾਅਦ ਫਿਰ ਇੱਕ ਦਿਨ ਕੀ ਹੁੰਦਾ ਕਿ ਜਿਹੜੀ ਉਹ ਕੁੜੀ ਹੁੰਦੀ ਹੈ, ਜਿਹੜੀ ਬਾਈ ਨਾਲ ਮੰਗੀ ਹੁੰਦੀ ਆ, ਜਿਹਦੀ ਅੰਗੇਜਮੈਂਟ ਹੋਈ ਹੁੰਦੀ ਆ, ਉਹ ਘਰੇ ਇਹ ਕਹਿ ਕੇ ਜਾਂਦੀ ਹੈ ਕਿ ਮੈਂ ਬੈਂਕ ਚੱਲੀ ਆ। ਚਲੋ ਜੀ, ਉਹ ਬੈਂਕ ਚਲੀ ਜਾਂਦੀ ਆ, ਬਾਈ ਨੂੰ ਵੀ ਪਤਾ ਹੁੰਦਾ ਬੈਂਕ ਗਈ ਆ। ਬੈਂਕ ਜਾ ਕੇ ਕਿਸੇ ਆਪਦੇ ਨਵੇਂ ਆਸ਼ਕ ਕੋਲ ਬੈਠੀ ਹੁੰਦੀ ਆ। ਬਾਈ ਜਦੋਂ ਵੀਡੀਓ ਕਾਲ ਕਰਦਾ ਤਾਂ ਉਹ ਵੀਡੀਓ ਕਾਲ ਕੱਟਣ ਦੀ ਬਜਾਏ ਉਹਦੇ ਕੋਲੋਂ, ਕੁੜੀ ਕੋਲੋਂ ਚੱਕੀ ਜਾਂਦੀ ਆ। ਜਦੋਂ ਵੀਡੀਓ ਕਾਲ ਚੱਕੀ ਜਾਂਦੀ ਹੈ ਤੇ ਉਹ ਮੁੰਡਾ ਇਹਦੇ ਨਾਲ ਬੈਠਾ ਹੁੰਦਾ ਤੇ ਇਹਦੇ ਮੂੰਹ ਦੇ ਵਿੱਚ ਮਠਿਆਈ ਪਾਉਣ ਡਿਆ ਹੁੰਦਾ। ਕੁੜੀ ਨੇ ਜਲਦੀ ਜਲਦੀ ਫੋਨ ਕੱਟਣ ਦੀ ਕੋਸ਼ਿਸ਼ ਕੀਤੀ, ਇੱਕ ਦੋ ਸੈਕਿੰਡ ਲੱਗ ਗਏ ਤੇ ਬਾਈ ਨੇ ਵੇਖ ਲਿਆ ਵੀ ਇਹ ਤਾਂ ਕਿਸੇ ਆਸ਼ਕ ਨਾਲ ਬੈਠੀ ਆ। ਫਿਰ ਵੀਡੀਓ ਕਾਲ ਕੱਟਤੀ। ਜਦੋਂ ਬਾਈ ਨੇ ਫਿਰ ਦੁਬਾਰਾ ਵੀਡੀਓ ਕਾਲ ਕਰਨੀ ਚਾਹੀ ਤੇ ਅੱਗੋਂ ਫਿਰ ਮਾਂ ਦੀ ਧੀ ਫੋਨ ਨਾ ਚੱਕੇ। ਪਤਾ ਸੀ ਵੀ ਮਾਝੇ ਵਾਲਾ ਪੂਛਾਂ ਚਕਾ ਦੂ। ਚਲੋ ਜੀ, ਉੱਥੋਂ ਭੱਜੀ ਤੇ ਫਿਰ ਪੰਜਾਂ ਮਿੰਟਾਂ ਦੇ ਵਿੱਚ ਵਿੱਚ ਘਰੇ ਆ ਗਈ ਤੇ ਬਾਈ ਨੇ ਪੁੱਛਿਆ ਵੀ ਕਿਹਦੇ ਨਾਲ ਬੈਠੀ ਸੈਂ, ਕੌਣ ਮੂੰਹ 'ਚ ਮਠਿਆਈ ਮਠੂਈ ਤੇਰੇ ਪਾਉਣ ਡਿਆ ਸੀ? ਫਿਰ ਤੁਹਾਨੂੰ ਪਤਾ ਵੀ ਇਹੋ ਜਿਹੇ ਕਿੱਥੇ ਪੈਰਾਂ ਤੇ ਪਾਣੀ ਪੈਣ ਦਿੰਦੀਆਂ ਨੇ। ਫਿਰ ਭਰਾਵਾ ਪੈਰਾਂ ਤੇ ਅੱਗੋਂ ਪਾਣੀ ਨਾ ਪੈਣ ਦੇਵੇ, ਨਹੀਂ ਉਹ ਤਾਂ ਐ ਸੀ, ਉਹ ਤਾਂ ਇਹ ਸੀ, ਤਾਂ ਉਹ ਸੀ, ਝੂਠੀਆਂ ਸਹੁੰਆਂ ਕਸਮਾਂ ਵਾਅਦੇ। ਹੁਣ ਬਾਈ ਨੂੰ ਸਾਰਾ ਕੁਝ ਸਾਫ਼ ਹੋ ਚੁੱਕਿਆ ਸੀਗਾ, ਕਿਉਂਕਿ ਇੱਕ ਤਾਂ ਬਾਈ ਦੇ ਯਾਰ ਮਿੱਤਰ ਨਾਲ ਗੱਲਾਂ ਕਰਦੀ ਸੀ, ਉਹ ਵੀ ਇੰਗਲੈਂਡ ਹੀ ਰਹਿੰਦਾ ਸੀਗਾ, ਉੱਤੋਂ ਇਹ ਨਵਾਂ ਆਸ਼ਕ ਇੱਕ ਬੈਂਕ 'ਚ ਬਣਾਈ ਫਿਰਦੀ ਸੀਗੀ। ਬਾਈ ਕਹਿੰਦਾ ਵੀ ਇਹੋ ਜਿਹੇ ਗੰਦ ਤੋਂ ਆਪਾਂ ਲੈਣਾ ਵੀ ਕੀ ਹੈ, ਕਿਉਂਕਿ ਬਾਈ ਆਪ ਬੜਾ ਇੱਜ਼ਤਦਾਰ ਬੰਦਾ, ਐਨ ਫੱਕਰ ਬੰਦਾ ਜਮਾ। ਚਾਰ ਸਾਲ ਦਾ ਸਮਾਂ ਲੱਗ ਜਾਂਦਾ ਤੇ ਚਾਰਾਂ ਸਾਲਾਂ ਬਾਅਦ ਜਿਹੜਾ ਕੁੜੀ ਦਾ ਵੀਜ਼ਾ ਸੀ ਉਹ ਵੀ ਬਿਲਕੁਲ ਲੱਗਣ ਦੀ ਕਗਾਰ ਤੇ ਸੀ, ਲੱਗਣ ਵਾਲਾ ਹੀ ਸੀ ਵੀਜ਼ਾ। ਬਾਈ ਨੇ ਆਪਦੇ ਉਸ ਮਿੱਤਰ ਨੂੰ ਫੋਨ ਮਾਰਿਆ ਵੀ ਮਿੱਤਰਾ, ਇਹਦਾ ਵੀਜ਼ਾ ਨਹੀਂ ਲੱਗਣਾ ਚਾਹੀਦਾ। ਬਾਈ ਕਹਿੰਦਾ ਫਿਰ ਮੈਂ ਜਿਹੜਾ ਉਹਦਾ ਵੀਜ਼ਾ ਆਪ ਹੀ ਨਹੀਂ ਲੱਗਣ ਦਿੱਤਾ। ਮੈਂ ਕਿਹਾ ਯਾਰ ਆਪਾਂ ਇਹਦੇ ਨਾਲ ਵਿਆਹ ਹੀ ਨਹੀਂ ਕਰਾਉਣਾ, ਇਹਦਾ ਸਿਆਪਾ ਵੱਢੋ, ਇਹੋ ਜਿਹੀ ਕੀ ਸੂਰਮੇ ਜੰਮੂਗੀ ਆਪਣੇ ਕੋਲ ਆ ਕੇ। ਚਲੋ ਜੀ, ਮੁੱਕਦੀ ਗੱਲ ਆ ਕਿ ਬਾਈ ਨੂੰ ਉਹਦੇ ਨਾਲ ਮੰਗੇ ਨੂੰ ਚਾਰ ਸਾਲ ਦਾ ਸਮਾਂ ਗੁਜ਼ਰ ਜਾਂਦਾ ਤੇ ਚਾਰਾਂ ਸਾਲਾਂ ਬਾਅਦ ਜਿਹੜਾ ਬਾਈ ਹੁੰਦਾ ਉਹ ਕੁੜੀ ਨੂੰ ਕਹਿੰਦਾ ਵੀ ਆਹ ਆਪਣੇ ਜੁੜੇ ਹੱਥ, ਵੀ ਮੈਂ ਨਹੀਂ ਤੇਰੇ ਨਾਲ ਕਰਾਉਣਾ ਵਿਆਹ, ਵੀ ਤੇਰਾ ਕਰੈਕਟਰ ਤਾਂ ਬਈ ਬਹੁਤ ਮਾੜਾ, ਮੈਂ ਸਾਰਾ ਕੁਝ ਦੇਖ ਲਿਆ, ਸਾਰਾ ਕੁਝ ਮੇਰੇ ਸਾਹਮਣੇ ਆ ਗਿਆ, ਐਦੂ ਬਾਅਦ ਹੋਰ ਮੈਨੂੰ ਕੀ ਚਾਹੀਦਾ। ਉੱਤੋਂ ਕਹਿੰਦਾ ਤੇਰਾ ਵੀਜ਼ਾ ਨਹੀਂ ਲੱਗਦਾ ਪਿਆ, ਤੂੰ ਇੰਗਲੈਂਡ ਨਹੀਂ ਆ ਸਕਦੀ, ਇਸ ਕਰਕੇ ਭਾਈ ਤੂੰ ਆਪਦਾ ਕੋਈ ਨਵਾਂ ਹੋਰ ਆਸ਼ਕ ਭਾਲ ਲਾ, ਤੂੰ ਉਹਦੇ ਨਾਲ ਵਿਆਹ ਕਰਾ ਲਾ, ਮੇਰਾ ਖਹਿੜਾ ਛੱਡ। ਹੁਣ ਜਦੋਂ ਕੁੜੀ ਦੇ ਮਾਂ ਪਿਓ ਨੂੰ ਇਸ ਗੱਲ ਦਾ ਪਤਾ ਲੱਗਦਾ, ਮੁੜ ਕੇ ਉਹ ਭੁੜਕਦੇ ਆ ਵੀ ਬਾਈ ਸਾਡੀ ਕੁੜੀ ਮੰਗੀ ਨੂੰ ਤਾਂ ਚਾਰ ਸਾਲ ਹੋ ਗਏ, ਤੂੰ ਚਾਰ ਸਾਲ ਮੰਗੀ ਨੂੰ ਕਿਵੇਂ ਛੱਡ ਦੇਂਗਾ, ਜੇ ਕਰ ਦੇਂਗਾ ਉਹ ਕਰ ਦੇਂਗਾ। ਚਲੋ ਜੀ, ਫਿਰ ਪੰਚਾਇਤਾਂ ਵੀ ਹੋਈਆਂ, ਬੰਦੇ ਵੀ ਜੁੜੇ, ਬੜੀਆਂ ਗੱਲਾਂ ਹੋਈਆਂ ਹਵਾਈਆਂ। ਮੁੱਕਦੀ ਗੱਲ ਕੀ, ਮੁੜ ਕੇ ਬਾਈ ਦਾ ਉਸ ਕੁੜੀ ਨਾਲੋਂ ਛੁੱਟ ਛਟਾ ਹੋ ਗਿਆ। ਜਦੋਂ ਫਿਰ ਛੁੱਟ ਛਟਾ ਹੋ ਗਿਆ ਤੇ ਫਿਰ ਜਿਹੜੀ ਬਾਈ ਦੀ ਮਾਂ ਉਸ ਕੁੜੀ ਨੂੰ ਮੁੰਦਰੀ ਪਾ ਕੇ ਆਈ ਸੀ ਤੇ ਬਾਈ ਨੇ ਉਹ ਕੁੜੀ ਨੂੰ ਫੋਨ ਮਾਰਿਆ ਵੀ ਭਾਈ ਜਿਹੜੀ ਤੈਨੂੰ ਰਿੰਗ ਮੇਰੀ ਮਾਂ ਨੇ ਪਾਈ ਹੈ ਨਾ, ਉਹ ਵੀ ਵਾਪਸ ਮੋੜ। ਅੱਗੋਂ ਕੁੜੀ ਕਹਿੰਦੀ ਮੈਂ ਤਾਂ ਨਹੀਂ ਮੋੜਦੀ, ਕੀ ਕਰ ਲੇਗਾ? ਬਾਈ ਕਹਿੰਦਾ ਫਿਰ ਤੁਸੀਂ ਮੈਨੂੰ ਜਾਣਦੇ ਜੇ ਮੈਂ ਕਰ ਕੀ ਕੁ ਸਕਦਾ, ਕਿਉਂਕਿ ਬਾਈ ਦੇ ਲਿੰਕ ਬਹੁਤ ਤਗੜੇ ਬੰਦਿਆਂ ਨਾਲ ਨੇ ਪੰਜਾਬ ਦੇ ਵਿੱਚ। ਫਿਰ ਬਾਈ ਨੇ ਜਦੋਂ ਮਾੜੀ ਜੀ ਟੇਢੀ ਉਂਗਲ ਕੀਤੀ ਤੇ ਫਿਰ ਜਿਹੜੀ ਕੁੜੀ ਸੀ ਅੱਗੋਂ ਹੱਥ ਜੋੜੇ। ਫਿਰ ਕੁੜੀ ਵਾਲੇ ਘਰੇ ਜਾ ਕੇ ਉਹ ਬਾਈ ਦੀ ਰਿੰਗ ਮੋੜ ਕੇ ਆਏ ਤੇ ਫਿਰ ਬਾਈ ਨੇ ਕੁੜੀ ਵਾਲੇ ਨੂੰ ਇੱਕ ਗੱਲ ਹੋਰ ਵੀ ਕਹੀ। ਬਾਈ ਕਹਿੰਦਾ ਵੀ ਸ਼ੁਕਰ ਕਰੋ ਹਜੇ ਮੇਰੇ ਨਾਲ ਮੰਗੀ ਸੀ, ਤੇ ਜੇ ਇੰਗਲੈਂਡ ਆ ਕੇ ਇਹ ਮੇਰੇ ਨਾਲ ਧੋਖਾ ਕਰ ਜਾਂਦੀ ਤੇ ਜੇ ਭੱਜ ਕੇ ਆਪਦੇ ਆਸ਼ਕ ਕੋਲ ਚਲੀ ਜਾਂਦੀ ਤਾਂ ਮੈਂ ਤੁਹਾਡਾ ਸਾਰੇ ਖਾਨਦਾਨ ਦਾ ਨਾਮੋ ਨਿਸ਼ਾਨ ਮਿਟਾ ਦੇਣਾ ਸੀ। ਤੁਹਾਡੇ ਘਰੇ ਕੋਈ ਰੋਣ ਵਾਲਾ ਨਹੀਂ ਰਹਿਣਾ ਸੀਗਾ, ਤੁਹਾਡੇ ਘਰੇ ਕਿਸੇ ਨੇ ਪੱਲੀ ਵਿਛਾਉਣ ਜੋਗਾ ਨਹੀਂ ਰਹਿਣਾ ਸੀਗਾ।
ਤੁਹਾਡੀਆਂ ਮੈਂ ਪੱਲੀਆਂ ਵੀ ਵਿਕਾ ਦੇਣੀਆਂ ਸੀਗੀਆਂ। ਉਹ ਕੁੜੀ ਦਾ ਹੁਣ ਮੇਨ ਮਕਸਦ ਕੀ ਸੀਗਾ? ਉਹ ਕੁੜੀ ਸਿਰਫ ਬਾਈ ਦੇ ਪੈਸੇ ਲਵਾ ਕੇ ਇੰਗਲੈਂਡ ਪਹੁੰਚਣਾ ਚਾਹੁੰਦੀ ਸੀ ਤੇ ਇੰਗਲੈਂਡ ਜਾ ਕੇ ਉਹ ਆਪਦੇ ਆਸ਼ਕ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ। ਪਰ ਉਸ ਕਮਲੀ ਨੂੰ ਇਹ ਨਹੀਂ ਸੀ ਪਤਾ ਵੀ ਤੂੰ ਜਿਹਦੇ ਨਾਲ ਮੰਗੀ ਐ, ਉਹਨੇ ਵੀ ਕੋਬਰੇ ਸੱਪਾਂ ਦੀਆਂ ਸਿਰੀਆਂ ਨੱਪੀਆਂ ਹੋਈਆਂ ਨੇ। ਤੇ ਹੁਣ ਤਾਂਹ ਨੂੰ ਮੂੰਹ ਕਰ ਕਰ ਰੋਂਦੀ ਆ ਵੀ ਹਾਏ ਰੱਬਾ ਇੰਗਲੈਂਡ ਲੈ ਜਾ, ਹਾਏ ਰੱਬਾ ਇੰਗਲੈਂਡ ਲੈ ਜਾ। ਪਰ ਤੁਹਾਨੂੰ ਪਤਾ ਜਿਹੋ ਜਿਹੀਆਂ ਨੀਤਾਂ ਉਹੋ ਜਿਹੀਆਂ ਮੁਰਾਦਾਂ। ਉਹਨੇ ਪਹਿਲਾਂ ਹੀ ਤਾਂ ਕੁੜੀ ਨੇ ਦਿਲ 'ਚ ਸੋਚਿਆ ਸੀ ਮੈਂ ਇਹਦੇ ਨਾਲ ਧੋਖਾ ਕਰਨਾ ਆ, ਤੇ ਰੱਬ ਨੇ ਵੀਜ਼ਾ ਲੱਗਣ ਦਿੱਤਾ ਹੀ ਨਹੀਂ। ਹੁਣ ਇੱਥੇ ਧੱਕੇ ਖਾਂਦੀ ਫਿਰਦੀ ਆ ਤੇ ਵੰਨ ਸਵੰਨੇ ਖਸਮ ਬਣਾਈ ਫਿਰਦੀ ਆ। ਤੇ ਉਹ ਬਾਈ ਕਰਦਾ ਇੰਗਲੈਂਡ ਦੇ ਵਿੱਚ ਮੌਜਾਂ, ਉਹ ਕਹਿੰਦਾ ਯਾਰ ਆਪਾਂ ਨੂੰ ਸਕੂਨ ਆਪਦੀ ਜ਼ਿੰਦਗੀ ਦਾ। ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ, ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਵੱਧ ਤੋਂ ਵੱਧ ਲੋਕ ਸੁਚੇਤ ਹੋਣ ਤੇ ਉਹ ਵੀ ਕੁੜੀਆਂ ਸੁਚੇਤ ਹੋਣ ਜਿਹੜੀਆਂ ਮੰਗਣਾ ਕਰਾਉਣ ਤੋਂ ਬਾਅਦ ਇੱਧਰ ਉੱਧਰ ਬੜੇ ਮੂੰਹ ਮਾਰਦੀਆਂ ਨੇ। ਸ਼ਾਇਦ ਭੋਰਾ ਉਹਨਾਂ ਨੂੰ ਅਕਲ ਆ ਜੇ ਕਿ ਜਦੋਂ ਤੁਸੀਂ ਮੰਗੀਆਂ ਜਾਂਦੀਆਂ ਜੇ, ਤੁਸੀਂ ਕਿਸੇ ਦੀ ਪੱਗ ਬਣ ਜਾਂਦੀਆਂ ਜੇ, ਤੁਸੀਂ ਕਿਸੇ ਦੇ ਘਰ ਦੀ ਇੱਜ਼ਤ ਬਣ ਜਾਂਦੀਆਂ ਜੇ, ਤੇ ਮਾੜੀ ਮੋਟੀ ਸ਼ਰਮ ਕਰਿਆ ਕਰੋ। ਖੇਹ ਮਿੱਟੀ ਖਾ ਕੇ ਨਾ ਆਪਦੇ ਪਿਓ ਦੀ ਪੱਗ ਨੂੰ ਕਲੰਕ ਲਾਇਆ ਕਰੋ ਤੇ ਜਿਹਦੇ ਨਾਲ ਮੰਗੀਆਂ ਹੁੰਦੀਆਂ ਨਾ ਉਹਦੀ ਪੱਗ ਰੋਲਿਆ ਕਰੋ। ਸਾਡਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਭਰਾਵੋ, ਸਾਡਾ ਮਕਸਦ ਸਿਰਫ ਤੁਹਾਨੂੰ ਸੁਚੇਤ ਕਰਨਾ ਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।